ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਜਿਹੜਾ ਹਰ ਸਾਲ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ, ਉਹਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਹੋ ਚੁੱਕੀਆਂ। ਤੁਸੀਂ ਸਾਹਮਣੇ ਵੇਖ ਸਕਦੇ ਹੋ ਦਰਬਾਰ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਜਿਹੜਾ ਤੇ ਕਿੰਨਾ ਖੁੱਲ੍ਹਾ ਹੁਣ ਜਿਹੜਾ ਸਾਰਾ ਏਰੀਆ ਕਰ ਦਿੱਤਾ। ਪਹਿਲਾਂ ਇੱਥੇ ਡਿਊਟੀ ਹੁੰਦੀ ਸੀ, ਉਹ ਡਿਊਟੀ ਪੂਰੀ ਅੱਗੇ ਕਰ ਦਿੱਤੀ ਚੱਕ ਕੇ। ਜਿਹੜਾ ਇੱਥੇ ਸੰਗਤਾਂ ਦਾ ਇਕੱਠ ਹੁੰਦਾ ਸੀ ਤੇ ਹੁਣ ਬਹੁਤ ਸੋਹਣਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ। ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਡੈਕੋਰੇਸ਼ਨ ਸਜਾਵਟ ਕੀਤੀ ਗਈ ਹੈ। ਅੱਜ ਅੱਠ ਅਪ੍ਰੈਲ ਹੈ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਤੋਂ ਹੀ ਭਰਮਾ ਉਹ ਸ਼ੁਰੂ ਹੋ ਗਿਆ। ਵੈਸੇ ਅੱਜ ਮੱਸਿਆ ਦਾ ਦਿਹਾੜਾ ਹੈ, ਸੋਮਵਾਰ ਦੀ ਮੱਸਿਆ ਲੱਗੀ, ਸੰਗਤ ਬਹੁਤ ਜ਼ਿਆਦਾ ਗਿਣਤੀ ਵਿੱਚ ਆਈ ਹੋਈ ਸੀ। ਤੇ ਆਹ ਵੇਖੋ ਕਿੰਨਾ ਜਿਹੜਾ ਖੁੱਲ੍ਹਾ ਇੱਥੇ ਏਰੀਆ ਜਿਹੜਾ ਉਹ ਕਰ ਦਿੱਤਾ ਗਿਆ। ਐਤਕੀ ਸੰਗਤਾਂ ਨੂੰ ਕੋਈ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਆਵੇਗੀ ਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਜਿਹੜਾ ਸਹਿਯੋਗ ਦਿੱਤਾ ਗਿਆ। ਤੇ ਇੱਧਰਲੇ ਪਾਸੇ ਜਿਵੇਂ ਉਹ ਖੇਡਾਂ ਵਾਲੇ ਪਾਸੇ, ਝੂਲਿਆਂ ਵਾਲੇ ਪਾਸੇ, ਉਹ ਵੀ ਉੱਧਰ ਪੂਰਾ ਕੰਮ ਸਾਰਾ ਉਹਨਾਂ ਨੇ ਆਪਦਾ ਲਾ ਲਿਆ ਅਖਾੜਾ ਆ ਕੇ। ਸੰਗਤਾਂ ਦਾ ਅੱਜ ਬਹੁਤ ਵੱਡਾ ਇਕੱਠ ਸੀ ਤੇ ਜਿਵੇਂ ਕਿ ਪਿਛਲੀ ਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹਨਾਂ ਦੀ ਅਫਵਾਹਾਂ ਜਿਹੜੀਆਂ ਉਡਾਈਆਂ ਹੋਈਆਂ ਸੀ, ਉਹਦੇ ਕਰਕੇ ਪ੍ਰਸ਼ਾਸਨ ਨੇ ਜਿਹੜਾ ਸੀ ਆਪਣਾ ਉਹ ਬਹੁਤ ਸੋਹਣਾ ਰੋਲ ਅਦਾ ਕੀਤਾ ਸੀ। ਐਤਕੀ ਵਾਰ ਵੀ ਸੰਗਤਾਂ ਦੀ ਆਮਦ ਨੂੰ ਵੇਖਦਿਆਂ ਹੋਇਆਂ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦੇ ਨਾਲ ਜਿਹੜਾ ਕਿ ਬਹੁਤ ਵਧੀਆ ਪ੍ਰਬੰਧ ਜਿਹੜੇ ਕੀਤੇ ਗਏ ਆ। ਆ ਬਾਹਰਲੇ ਪਾਸੇ ਜਿਹੜਾ ਆਪਣਾ ਖੰਡਾ ਚੌਂਕ ਵਾਲੇ ਪਾਸੇ ਜਦੋਂ ਆਪਾਂ ਆਉਂਦੇ ਹਾਂ, ਆ ਡਿਊਟੀ ਤੋਂ ਅੱਗੇ ਆਉਂਦੇ ਹਾਂ, ਇੱਥੇ ਵੀ ਬਹੁਤ ਖੁੱਲ੍ਹਾ ਜਿਹੜਾ ਉਹ ਥਾਂ ਹੈ ਕਿ ਸੰਗਤ ਨੂੰ ਭੋਰੀ ਭੋਰਾ ਵੀ ਕੋਈ ਪਰੇਸ਼ਾਨੀ ਦਿੱਕਤ ਜਿਹੜੀ ਹੈ ਉਹ ਨਹੀਂ ਕੋਈ ਐਤਕੀ ਜਿਹੜਾ ਕੋਈ ਨਹੀਂ ਦੇਖਣ ਨੂੰ ਮਿਲੇਗੀ। ਆਪ ਸੰਗਤਾਂ ਲੰਗਰਾਂ ਵਾਲੇ ਸੱਜਣ ਸੰਗਤ ਪੂਰੀ ਤਿਆਰੀ ਕਰ ਰਹੇ। ਇੱਧਰ ਵੇਖੋ ਆ ਖੰਡਾ ਚੌਂਕ ਦੇ ਕੋਲ ਇੱਥੇ ਜਿਹੜਾ ਪ੍ਰਸ਼ਾਸਨ ਦਾ ਜਿਵੇਂ ਜਿਹੜਾ ਨਾਕਾ ਆਈ ਵਾਰ ਹੁੰਦਾ, ਇੱਥੇ ਨਿਗਰਾਨੀ ਵਾਸਤੇ ਆਪਣੀ ਸੇਫਟੀ ਵਾਸਤੇ ਇਹ ਕੀਤਾ ਗਿਆ। ਤੇ ਆਲੇ ਦੁਆਲੇ ਜਿਹੜੀ ਸੰਗਤ ਆ ਰਹੀ ਹੈ, ਅੱਜ ਵੈਸੇ ਅੱਠ ਅਪ੍ਰੈਲ ਦਾ ਇੱਕ ਜਿਹੜਾ ਸੁਨੇਹਾ ਸੀ ਕੋਈ ਤਖਤ ਸ੍ਰੀ ਦਮਦਮਾ ਸਾਹਿਬ ਤੋਂ, ਉਹਦੇ ਕਰਕੇ ਥੋੜ੍ਹਾ ਜਿਹਾ ਸੀ ਕਿ ਰੋਕ ਰੋਕ ਕੇ ਪੁੱਛਿਆ ਜਾ ਰਿਹਾ ਸੀ। ਵੈਸੇ ਉੱਦਾਂ ਸੰਗਤਾਂ ਨੂੰ ਕੋਈ ਪਰੇਸ਼ਾਨੀ ਨਹੀਂ, ਸੰਗਤਾਂ ਦੀ ਆਵਾਜਾਈ ਲਈ ਬਹੁਤ ਸੋਹਣੇ ਪ੍ਰਬੰਧ ਜਿਹੜੇ ਆ ਉਹ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਜਿਹੜੇ ਆਪਣੇ ਧਿਆਨ ਹਿੱਤ ਕੀਤੇ ਜਾ ਰਹੇ ਆ ਜੀ। ਆਪ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।